ਕਲਸ। ਆਜਾਨ ਬਾਹੋ ਸਾਰੰਗ ਕਰ ਧਰੰ।
ਕਿਹਨੂੰ ਜੀ? ਪਿਛਲੀ ਪੰਕਤੀ।
ਸਭ ਕਿਲ ਵਿਖ ਹਰਣੰ ਪਤਿਤ ਉਧਰਣੰ ਅਸਰਣ ਸਰਣੰ।
ਅਸਰਨ।
ਅਸਰਨ।
ਅਸਰਨ, ਜਿਨ੍ਹਾਂ ਨੂੰ ਕੋਈ ਨਾ ਸ਼ਰਨ ਦੇਵੇ।
ਅਸਰਨ ਸਰਣੰ ਏਕ ਦਈ।
ਹਾਂਜੀ, ਠੀਕ ਹੈ।
ਕਲਸ। ਆਜਾਨ ਬਾਹੋ ਸਾਰੰਗ ਕਰ ਧਰਣੰ ਅਮਿਤ ਜੋਤ ਜਗ ਜੋਤ ਪ੍ਰਕਰਣੰ ਖੜਗ ਪਾਣ ਖਲ ਦਲ ਬਲ ਹਰਣੰ ਮਹਾਬਾਹੋ ਬਿਸਵੰ ਭਰ ਭਰਣੰ। ਤ੍ਰਿਭੰਗੀ ਛੰਦ। ਖਲ ਦਲ ਬਲ ਹਰਣੰ ਦੁਸ਼ਟ ਬਿਡਰਣੰ ਅਸਰਨ ਸਰਣੰ ਅਮਿਤ ਗਤੰ ਚੰਚਲ ਚਖ ਚਾਰਣ ਮਛ ਬਿਡਾਰਣ ਪਾਪ ਪ੍ਰਹਾਰਣ ਅਮਿਤ ਮਤੰ। ਆਜਾਨ ਸੋ ਬਾਹੋ ਬਾਹੰ ਟਿੱਪੀ ਹੈ।
ਅਜਾਨ ਸੋ ਬਾਹੰ।
ਆਜਾਨ ਸੋ ਬਾਹੰ ਸ਼ਾਹਨ ਸ਼ਾਹੰ ਮਹਿਮਾ ਮਾਹੰ ਸਰਬਮਈ ਜਲ ਥਲ ਬਨ ਰਹਿਤਾ ਬਨ ਤ੍ਰਿਨ ਕਹਿਤਾ ਖਲ ਦਲ ਦਹਿਤਾ।
ਇੱਥੇ ਰਰਤਾ ਪਾਠ ਵੀ ਹੈ।
ਇੱਥੇ ਰਹਿਤਾ ਜੀ।
ਰਰਤਾ ਕਰ ਦੋ। ਜਲ ਥਲ ਬਨ ਰਰਤਾ ਬਨ ਤ੍ਰਿਨ ਕਹਿਤਾ।
ਸਿਆਰੀ ਢਾ ਦੇਣੀ ਜੀ ਰਾਰੇ ਦੀ।
ਹੈਂ?
ਰਾਰੇ ਮੁਕਤੇ ਹੀ ਆ।
ਰਾਰੇ ਮੁਕਤੇ।
ਜਲ ਥਲ ਬਨ ਰਰਤਾ ਬਨ ਤ੍ਰਿਨ ਕਹਿਤਾ ਖਲ ਦਲ ਦਹਿਤਾ ਸੋ ਨਰ ਸਹੀ।
ਸੁਨ ਰਿਸ ਹੀ।
ਇੱਥੇ ਸੋ ਨਰ ਲਿਖੇ, ਸੱਸਾ ਲਿਖਤੇ।
ਸੁਨ ਰਿਸ ਹੀ। ਜਲ ਥਲ ਬਨ ਰਰਤਾ ਬਨ ਤ੍ਰਿਨ ਕਹਿਤਾ ਖਲ ਦਲ ਦਹਿਤਾ ਸੁਨ ਰਿਸ ਹੀ।
ਕਲਸ। ਅਤ ਬਲਿਸ਼ਟ ਦਲ ਦੁਸ਼ਟ ਨਿਕੰਦਨ ਅਮਿਤ ਪ੍ਰਤਾਪ ਸਗਲ ਜਗ ਬੰਦਨ ਸੋਹਤ ਚਾਰ ਚਿੱਤਰ ਕਰ ਚੰਦਨ ਪਾਪ ਪ੍ਰਹਰਨ ਦੁਸ਼ਟ ਦਲ ਦੰਡਨ। ਛਪੈ ਛੰਦ। ਵੇਦ ਭੇਦ ਨਹਿ ਲਖੈ ਬ੍ਰਹਮ ਬ੍ਰਹਮ
ਨਹੀਂ ਲਖੈ।
ਨਹੀਂ।
ਹਾਂ, ਹਾਹੇ ਨੂੰ ਬਿਹਾਰੀ ਕਰ ਲਿਓ।
ਵੇਦ ਭੇਦ ਨਹੀਂ ਲਖੈ ਬ੍ਰਹਮ ਬ੍ਰਹਮਾ ਨਹੀਂ ਬੁੱਝੈ ਬਿਆਸ ਪਰਾਸਰ ਸੁਖ ਸਨਾਦ ਸ਼ਿਵ ਅੰਤ ਨ ਸੁਝੈ। ਅਦਕ ਜੁਤੇ ਸੁਝੈ ਤੇ।
ਹਾਂ,
ਸੰਤ ਕੁਮਾਰ ਸੰਤ ਕੁਵਰ ਸਨਕਾਦ ਸਰਬ।
ਸੰਤ ਕੁਆਰ।
ਕੁਆਰ ਆੜੇ ਨੂੰ ਕਰਨਾ ਜੀ।
ਸੰਤ ਕੁਆਰ ਸਨਕਾਦ ਸਰਬ ਜੋ ਸਮਾ ਨਾ ਪਾਵਹਿ।
ਸੰਤ ਕੁਆਰ ਸਨਕਾਦ ਸਰਬ ਜੋ ਸਮਾ ਨ ਪਾਵਹਿ। ਲਖ ਲਖਮੀ ਲਖ ਬਿਸ਼ਨ ਕਿਸ਼ਨ ਕਈ ਨੇਤ ਬਤਾਵਹਿ। ਅਸੰਭ ਰੂਪ ਅਨਭੈ ਪ੍ਰਭਾ ਅਤ ਬਲਿਸ਼ਟ ਜਲ ਥਲ ਕਰਨ ਅਚੁੱਤ ਅਨੰਤ ਅਦਵੈ ਅਮਿਤ ਨਾਥ ਨਿਰੰਜਨ ਤਵ ਸਰਣ। ਅਚੁੱਤ ਭੈ ਅਚੁੱਤ ਅਭੈ ਅਭੇਦ ਅਮਿਤ ਅਖੰਡ ਅਤੁੱਲ ਬਲ ਅਟਲ ਅਨੰਤ ਅਨਾਦ ਅਖੈ ਅਖੰਡ ਪਰਬਲ ਦਲ। ਅਮਿਤ ਅਮਿਤ ਅਨਤੋਲ ਅਭੂ ਅਨਭੇਦ ਅਭੰਜਨ ਅਨਬਿਕਾਰ ਆਤਮ ਸਰੂਪ ਸੁਰ ਨਰ ਮੁਨ ਰੰਜਨ, ਅਬਿਕਾਰ ਰੂਪ ਅਨਭੈ ਸਦਾ ਮੁਨ ਜਨ ਗਨ ਬੰਦਤ ਚਰਨ। ਭਵ ਪਰਨ ਕਰਨ ਦੁਖ ਦੋਖ ਹਰਨ, ਅਤ ਪ੍ਰਤਾਪ ਭ੍ਰਮ ਭੈ ਹਰਨ। ਛਪੈ ਛੰਦ ਤਵ ਪ੍ਰਸਾਦ। ਮੁਖ ਮੰਡਲ ਪਰ ਲਸਤ ਜੋਤ ਅਦੋਤ ਅਮਿਤ ਗਤ। ਜਟਤ ਜੋਤ ਜਗਮਗਤ ਲਖਤ ਲਖ ਕੋਟ।
ਹਾਂਜੀ, ਜਟਤ ਜੋਤ ਜਗਮਗਤ ਲਜਤ ਲਖ ਕੋਟ ਨਿਖਤ ਪਤ।
ਲਜਤ ਲਖ ਕੋਟ ਨਿਖਤ ਪਤ। ਚੱਕਰਵਰਤ ਚੱਕਰਵੈ ਚੱਕਰਤ ਚੌ ਚੱਕਰ ਕਰ ਧਰ।
ਚੱਕਰ ਵਰਤੀ ਚੱਕਰ ਵੈ ਚੱਕਰਤ ਚੌ ਚੱਕਰ ਕਰ ਧਰ।
ਇੱਥੇ ਵਰਤ ਜੀ, ਬਿਹਾਰੀ ਕਰ ਦੇਣਾ ਜੀ, ਇੱਥੇ ਸਿਹਾਰੀ ਹੈ, ਬਿਹਾਰੀ ਕਰ ਦੇ।
ਹਾਂ, ਵਰਤੀ ਤੇ ਬਿਹਾਰੀ ਕਰ ਦੇ।
ਚੱਕਰਵਰਤੀ ਚੱਕਰਵੈ ਚੱਕਰਤ ਚੌ ਚੱਕਰ ਕਰ ਧਰ। ਪਦਮਨਾਥ ਪਦਮਾਛ ਨਵਲ ਨਾਰਾਇਣ ਨਰ ਹਰ। ਕਾਲਖ ਬਿਹੰਡ ਕਿਲ ਬਿਖ ਹਰਨ, ਸੁਰ ਨਰ ਮੁਨ ਬੰਦਤ ਚਰਨ।
ਕਾਲਖ ਬਿਹੰਡਣ, ਹਾਂ ਬਿਹੰਡਣ ਹਾਂ, ਕਾਲਖ ਬਿਹੰਡਣ ਕਿਲਵਿਖ ਹਰਨ।
ਬਿਹੰਡਣ, ਇੱਥੇ ਬਿਹੰਡ ਹੈ ਜੀ, ਨਾਣਾ ਜੀ। ਨਾਣਾ
ਨਾਣਾ।
ਕਾਲਖ ਬਿਹੰਡਣ ਕਿਲ ਬਿਖ ਹਰਨ, ਸੁਰ ਨਰ ਮੁਨ ਬੰਦਤ ਚਰਨ। ਖੰਡਨ ਅਖੰਡ ਮੰਡਨ ਅਭੈ, ਨਮੋ ਨਾਥ ਭਵ ਭੈ ਹਰਨ। ਛਪੈ ਛੰਦ।
ਭਵ ਭਵ ਪਾਠ ਹੋਣਾ ਕਈਆਂ ਦੇ ਭਉ ਕਰ ਲਿਓ, ਭਉ ਭੈ ਹਰਨ।
ਭਵ ਜੀ, ਨਵੀਆਂ ਪੋਥੀਆਂ ਚ ਭਵ ਹੈ ਜੀ।
ਹਾਂਜੀ, ਖੰਡਨ ਅਖੰਡ ਮੰਡਨ ਅਭੈ, ਨਮੋ ਨਾਥ ਭਉ ਭੈ ਹਰਨ।
ਨਮੋ ਛਪੈ ਛੰਦ ਨਮੋ ਨਾਥ।
ਭਵ ਭਵ ਪਾਠ ਵੀ ਹੈਗਾ ਜੀ, ਕਿ ਸੰਸਾਰ ਦਾ ਭੈ ਨਾਸ ਕਰਨ, ਲੇਕਿਨ ਪੁਰਾਣਾ ਪਾਠ ਭਉ ਭੈ ਹਰਨ।
ਇੱਥੇ ਵੀ ਕੱਕਾ ਹੈ ਨਹੀਂ ਕੁਝ।
ਹਾਂਜੀ, ਭਉ ਪੁਰਾਣਾ ਪਾਠ ਹੈ, ਦੇਖ ਲਓ ਖਾਲਸਾ ਨਿਰਣਾ ਕਰ ਲਓ।
ਨਮੋ ਨਾਥ ਨਿਰਦਾਇਕ ਨਮੋ ਨਿਮ ਰੂਪ ਨਿਰੰਜਨ। ਇੱਥੇ ਕੱਕਾ ਹੈ ਨਹੀਂ ਬਾਬਾ ਜੀ, ਇੱਧਰ
ਹਾਂਜੀ,
ਕੱਕਾ ਹੈ ਨਹੀਂ, ਨਿਰਦਾਇਕ।
ਨਮੋ ਨਾਥ ਨਿਰਦਾਇਕ ਨਮੋ ਨਿਮ ਰੂਪ ਨਿਰੰਜਨ।
ਕੱਕਾ ਕੱਕਾ ਹੈ ਨਹੀਂ ਨਵੀਆਂ ਪੋਥੀਆਂ ਤੇ ਨਿਰਦਾਇਕ।
ਨਿਰਦਾਇਕ ਕੱਕਾ ਕਰ ਲਿਓ ਜੀ।
ਚਲੋ।
ਨਮੋ ਨਾਥ ਨਿਰਦਾਇਕ ਨਮੋ ਨਿਮ ਰੂਪ ਨਿਰੰਜਨ, ਅਗੰਜਾਣ ਅਗੰਜਣ ਅਭੰਜ ਅਨਭੇਦ ਅਭੰਜਨ, ਅਛੈ ਅਛੈ ਅਖੈ ਅਬਕਾਰ ਅਭੈ ਅਨਭਿਜ ਅਭੇਦਨ, ਅਖੈ ਦਾਨ ਖੇਦਨ ਅਖਿਜ ਅਨ
ਅਖੇਦਾਨ ਖੇਦਨ ਅਖਿਜ।
ਅਖੇ ਖੱਖੇ ਨੂੰ ਲਾਮ ਹੈ ਜੀ।
ਹਾਂ, ਖੱਖੇ ਨੂੰ ਲਾਮ ਲਾਓ। ਅਖੇਦਾਨ ਖੇਦਨ ਅਖਿਜ।
ਅਖੇਦਾਨ।
ਹਾਂਜੀ, ਤੂੰ ਪਿੱਛੇ ਤੁਰਿਆ ਫਿਰਦਾ ਹਲੇ। ਅਛੈ ਅਖੈ ਅਬਕਾਰ। ਕੀ ਕੀ ਘਾਟ ਹੈ ਤੇਰੇ ਕੋਲੇ? ਹਾਂਜੀ, ਕਾਹਦੀ?
ਲਾਮ ਕਹਿੰਦਾ। ਅਖੇਦਾਨ ਖੇਦਨ ਅਖਿਜ ਅਨਛਿਦਰ ਅਛੇਦਨ, ਆਜਾਨ ਬਾਹ ਸਾਰੰਗ ਧਰ ਖੜਗ ਪਾਣ ਦੁਰਜਨ ਦਲਣ, ਨਰ ਵਰ ਨਰੇਸ਼ ਨਾਇਕ ਨਿਰਪਣ।
ਨਰਵਰ ਇਕੱਠਾ। ਨਰਵਰ ਨਰੇਸ਼ ਨਾਇਕ ਨਿਰਪਣ, ਨਮੋ ਨਵਲ ਜਲ ਥਲ ਰਵਣ।
ਨਰਵਰ ਨਰੇਸ਼ ਨਾਇਕ ਨਿਰਪਣ, ਨਮੋ ਨਵਲ ਜਲ ਥਲ ਰਵਣ।